ਤੁਹਾਨੂੰ ਗਹਿਣਾ ਲੱਗਦਾ ਵਾ? ਆਹੀ ਆ, ਆਹੀ ਆ, ਮਾਰ ਦੋ ਤਾੜੀਆਂ ਜੇ ਜਿਹੜਾ ਫਿਰ
ਖੀਰੀ ਕੈਟਾਗਰੀ ਮੋਹਰਾ ਦੇ ਵਿੱਚ ਤੀਜੇ ਨੰਬਰ ਤੇ ਆ ਗਿਆ।
ਫੋਟੋ ਕਰਾ ਲਓ। ਸੋ ਇਹ ਤਾੜੀਆਂ ਮਾਰ ਦਿਓ ਬਾਈ ਜੀ ਇੱਕ ਵਾਰੀ, ਕਿਉਂਕਿ ਤੁਹਾਡਾ ਹੌਸਲਾ ਆਉਣ ਵਾਲੇ ਸਮੇਂ 'ਚ ਸਤਿਕਾਰ ਦਿੰਦਾ ਵਾ। ਸੋ ਇਸ ਤੋਂ ਬਾਅਦ ਟੋਕਨ ਨੰਬਰ
ਬੋਲੋ ਜੀ, ਬੋਲੋ, ਗਾਂਹ ਨੱਕ ਫੜ ਲਓ।
ਇਹ ਨਾਲ ਜਿਹੜਾ ਮਾਣ ਸਨਮਾਨ ਆ, ਝੋਲਾ, ਝੋਲੇ ਦੇ ਵਿੱਚ ਕੀ ਆ?
ਬੜਾ ਕਾਫ ਵਾਲਿਆਂ ਦਾ ਜੀ।
ਬੜਾ ਕਾਫ ਵਾਲਿਆਂ ਦਾ, ਬੜਾ ਕਾਫ ਵਾਲਿਆਂ ਦਾ ਕਿ ਉਹ ਸਪਾਂਸਰ ਝੋਲਾ ਭਰਤਾ ਦਿੰਦੇ। ਅੱਛਾ। ਤੇ ਆਓ ਜੀ ਹੁਣ, ਜਿਹੜਾ ਸੈਕੰਡ ਰਿਹਾ ਵਾ, ਟੋਕਨ ਨੰਬਰ, ਤੂੰ ਕਾਹਤੋਂ ਰਿੰਗਦਾ ਵਾ? 387 ਨੰਬਰ। ਯਾ, ਇੱਕ ਥਾਪੀ ਵੀ ਮਾਰ ਦੇ, ਮੂਸੇ ਵਾਲੇ ਦਾ ਇਲਾਕਾ। ਮਾਰੀਂ ਤਾਂ ਥਾਪੀ, ਮੈਂ ਮਰਵਾ ਦਿੰਦਾ ਹੁੰਦਾ ਵਾ। ਤੇ ਇੱਧਰ ਆਇਆ ਫਿਰ। ਬਾਪੂ ਤੋਂ ਮਰਵਾਤੀ ਥਾਪੀ। ਵੀ ਟੋਕਨ ਨੰਬਰ 387।
ਲਓ ਵੀ ਮਿੱਤਰੋ, ਆਹ ਦੂਜੇ ਨੰਬਰ ਤੇ ਆ ਗਿਆ।
ਸੋ ਮਾਰ ਦਿਓ ਬਾਈ ਜੀ ਤਾੜੀਆਂ। ਪਹਿਲੀ ਵਾਰੀ ਲੈ ਕੇ ਆਏ?
ਨਾ, ਦੂਜੀ ਵਾਰ।
ਉੱਥੇ ਕੁਛ ਬਣਿਆ ਸੀ?
ਸ਼ਾਮ ਮਾਲਕੀਆਂ ਪਹਿਲੀਆਂ।
ਤੇ ਕਹਿੰਦਾ ਅੱਜ ਤਿਆਰੀ ਕਰਕੇ ਆਇਆ, ਧਨੌਲੇ ਲੈ ਕੇ ਗਿਆ ਸੀ, ਪਰ ਨੰਬਰ ਕੋਈ ਨਹੀਂ ਬਣਿਆ ਸੀ। ਤੇ ਉਸ ਤੋਂ ਬਾਅਦ ਜਿਹੜੀਆਂ ਇਹਦੇ 'ਚ ਖਾਮੀਆਂ ਸੀਗੀਆਂ, ਇਹਦੀ ਸੈਰ ਵੀ ਕਰਾਈ ਆ, ਪ੍ਰੈਕਟਿਸ ਵੀ ਕਰਾਈ ਆ। ਕੱਲਾ ਸੇਵਾ ਕਰਨਾ ਕੁਛ ਨਹੀਂ ਹੁੰਦਾ। ਕਿੰਨੇ ਕਿਲੋਮੀਟਰ ਇਹਨੂੰ ਫੇਰਿਆ, ਇਹਨੂੰ ਤੁਰਨਾ ਸਿਖਾਇਆ ਤੇ ਅੱਜ ਪੋਜੀਸ਼ਨ ਸੈਕੰਡ ਆਈ ਆ। ਪਿੰਡ ਆ ਵਜੀਦਕੇ ਖੁਰਦ।
ਵਜੀਦਕੇ ਖੁਰਦ।
ਸੋ ਕਿਉਂਕਿ ਇੱਕੋ ਦਮ ਤਿਆਰੀ ਨਹੀਂ ਹੁੰਦੀ। ਸੋ ਧਨੌਲੇ ਕਹਿੰਦਾ ਸਾਡਾ ਕੋਈ ਨੰਬਰ ਨਹੀਂ ਸੀ, ਅੱਜ ਦੂਜਾ ਸ਼ੋਅ ਤੇ ਦੂਜਾ ਨੰਬਰ। ਮਾਰ ਦਿਓ ਬਾਈ ਜੀ ਇੱਕ ਵਾਰੀ ਤਾੜੀਆਂ ਕੱਢ ਕੇ। ਲਓ ਹੁਣ ਜਿਹੜਾ ਫਸਟ ਆਇਆ ਅੱਜ ਦੇ ਮੋਹਰਾ ਨਸਲ ਦੇ ਕੱਟਿਆਂ ਦੇ ਵਿੱਚੋਂ, ਤੇ ਤੁਹਾਡਾ ਇਸ਼ਾਰਾ ਕਿੱਧਰ ਕਿੱਧਰ ਨੂੰ ਹੋਊਗਾ? ਟੋਕਨ ਸਾਰੇ ਕੱਢ ਲਿਓ ਬਾਹਰ, ਟੋਕਨ ਸਾਰੇ ਕੱਢ ਲਿਓ ਬਾਹਰ, ਟੋਕਨ ਕੱਢ ਲਿਓ। ਕੀ ਗੱਲ, ਕੱਢਣ ਨੂੰ ਜੀ ਨਹੀਂ ਕਰਦਾ? ਕੱਢਣ ਨੂੰ ਜੀ ਨਹੀਂ ਕਰਦਾ? ਕੱਢਣ ਨੂੰ ਦਿਖਾ ਟੋਕਨ। ਲਓ, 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 ਇਹ ਤਾਂ ਹੱਸਣ ਲੱਗ ਗਏ। ਹੱਸੇਗਾ ਤੂੰ? ਜੇ ਨਾ ਹੱਸਦੇ ਗੱਲ ਬਣ ਗਈ ਸੀ। ਲਓ, ਇਹਨਾਂ ਨੇ ਮੂੰਹ ਪਰੇ ਨੂੰ ਕਰ ਲਿਆ, ਕਿਉਂਕਿ ਜਿਹੜੀ ਹਾਰਟ ਬੀਟ ਆ, ਉਹ ਬਹੁਤ ਤੇਜ਼ ਹੋਈ ਹੋਈ ਆ। ਤੁਹਾਨੂੰ ਗਹਿਣਾ ਲੱਗਦਾ ਵਾ?
ਆਹੀ ਆ, ਆਹੀ ਆ, ਮਾਰ ਦੋ ਤਾੜੀਆਂ ਜੇ ਜਿਹੜਾ ਫਿਰ ਤੁਹਾਨੂੰ ਲੱਗਦਾ ਤੇ ਉਹੀ ਆ ਫਿਰ ਇਹ ਫਿਰ ਉਹੀ ਆ। ਟੋਕਨ ਨੰਬਰ 446 ਅੱਜ ਦੇ ਮੋਹਰਾ ਕੱਟਿਆਂ ਚੋਂ। ਇਹ ਬਾਈ ਜੀ ਜਿਹੜੇ ਆ ਬੈਠੇ ਆ ਨਾ ਪੰਜਾਬੀ, ਇਹ ਫਿਰ ਗੁਰੂ ਮਹਾਰਾਜ ਦੀ ਕਿਰਪਾ, ਕਿਸੇ ਨੂੰ ਅਸਮਾਨ ਤੇ ਵੀ ਚੜ੍ਹਾ ਦਿੰਦੇ ਆ ਤੇ ਕਿਸੇ ਨੂੰ ਫਿਰ ਧਰਤੀ ਤੇ ਵੀ ਲੈ ਆਉਂਦੇ ਆ। ਤੇ ਪੰਜਾਬ 'ਚ ਆ ਕੇ ਜੀਂਦ ਵਾਲੇ ਭਲਵਾਨ ਬਾਜੀ ਮਾਰ ਗਏ ਆ। ਸੋ ਖੁਸ਼ ਹੋ? ਧੱਕਾ ਤਾਂ ਨਹੀਂ ਹੋਇਆ? ਇੱਕ ਨੰਬਰ ਫੈਸਲਾ, ਫਿਰ ਸਾਡੇ ਨਾਲ ਨਹਿਰ ਦਾ ਵੀ ਫੈਸਲਾ ਕਰ ਲਓ। ਹੁਣ ਹੱਸਣ ਜੇ ਲੱਗ ਗਿਆ, ਕਹਿੰਦਾ ਉਹ ਨਹੀਂ ਕਰਨਾ ਹਜੇ।
ਪੰਜਵੀਂ ਵਾਰ ਚੈਂਪੀਅਨ ਬਣਿਆ।
ਪੰਜਵੀਂ ਵਾਰੀ ਚੈਂਪੀਅਨ ਬਣਿਆ, ਮਾਰ ਦੋ ਬਾਈ ਜੀ ਤਾੜੀਆਂ। ਦੋ ਦੰਦ ਕੱਟਾ, ਸੋ ਪੰਜਵੀਂ ਵਾਰੀ ਇਹ
ਖੀਰਾ, ਖੀਰਾ।
ਖੀਰਿਆਂ 'ਚ ਖੀਰਾ ਹੀ ਆਊਗਾ, ਦੂਜਾ ਤਾਂ ਫਿਰ ਉਹ ਕੱਢੇ ਆ, ਉਹ ਚੌਗਾ ਬਣਾ ਦੇਣਗੇ ਬਾਹਰਲੇ ਕੱਢ ਲਿਆ ਜਦੋਂ, ਉਹ ਵੀ ਹਰਿਆਣਾ।
Okay, okay.
ਸੋ ਇਹ ਖੀਰਾ ਕੱਟਾ ਪੰਜਵੀਂ ਵਾਰੀ। ਆ ਲਓ ਕਾ ਫੜਾ। ਇਹ ਫਸਟ ਆ ਤੇ ਜਿਹੜੇ ਬਾਹਰ ਬੈਠੇ ਸੀ ਉਹਨਾਂ ਦੀ ਅੱਖ 'ਚ ਵੀ ਇਹ ਸੀਗਾ।
ਕੱਟਾ ਜੀਂਦ ਜ਼ਿਲ੍ਹੇ ਤੋਂ।
ਸਰਕਾਰੀ ਮੇਲੇ 'ਚ ਵੀ ਫਸਟ ਸੀ। ਇਹਨੂੰ ਤੋਰ ਤਾਰ ਕੇ ਦਿਖਾ ਦੇ ਇੱਧਰ, ਜਿਹੜੇ ਲੋਕ ਆ ਇਹਦੇ ਗੁਣ ਜਾਣ ਲੈਣ ਵੀ ਇਹ ਕਿਸ ਤਰ੍ਹਾਂ ਘੁਮਾ ਲੋਕਾਂ।
ਲਓ ਵੀ ਮਿੱਤਰੋ, ਹਰਿਆਣੇ ਦਾ ਕੱਟਾ।
ਫੋਟੋ ਹੋਰ ਕਰਾਉਣੀ ਆ? ਕਰਾ ਲਾ।
ਤਕਰੀਬਨ 100 ਤੋਂ ਉੱਪਰ, 125 ਵਾਂਗੂ ਕੱਟਾ ਸੀਗਾ। ਆਹ ਕੱਟਾ ਨਿੱਤਰ ਕੇ ਆਇਆ, ਚੈਂਪੀਅਨ ਬਣਿਆ। ਕੱਟਾ ਵੱਡਾ ਹੀ ਬਹੁਤ ਸੀਗਾ।
ਭਲਵਾਨੀ ਛੱਡੀ ਨੂੰ।
ਬਹੁਤ ਚੰਗੇ ਕਰੈਕਟਰਾਂ ਦਾ ਕੱਟਾ।
ਹੁਣ ਉਧਰ ਆਪਾਂ ਖੀਰੀਆਂ ਕੱਟੀਆਂ, ਇੱਕ ਵਾਰੀ ਤਾੜੀਆਂ ਮਾਰ ਦਿਓ।
ਦੇਖੋ ਵੀ ਇਹਨੂੰ।
ਮੇਰਾ ਜੀ ਨਹੀਂ ਕਰਦਾ, ਪਰਲੇ ਪਾਸੇ ਆ ਜਾਓ। ਉਧਰ ਕੱਟੀਆਂ ਆਪਾਂ ਦੇਖ ਲਈਏ ਹੁਣ। ਸੋ ਉਧਰ ਮੁਕਾਬਲਾ ਕੱਟੀਆਂ ਦਾ ਤੇ ਸਾਡੇ ਵੀਰ ਬਾਊਂਸਰ ਭਰਾਵਾਂ ਦਾ। ਕਿਹੜੀ ਟੀਮ ਆ ਵੀਰ ਹੋਣਾਂ ਦੀ? ਕੀ ਨਾਮ ਆ ਤੁਹਾਡੇ ਸਾਰੇ ਗਰੁੱਪ ਦਾ? SR group. ਸੋ ਇਹ ਬਾਊਂਸਰ ਵੀਰ, ਬਹੁਤ ਧੰਨਵਾਦ। ਮੈਂ ਦੱਸਣਾ ਨਹੀਂ ਵੀ ਕਿਹੜੇ ਕਿਹੜੇ ਨੰਬਰਾਂ 'ਚ ਆਈਆਂ ਨੇ। ਸੋ ਇਹ ਜਿਹੜੇ ਆ, ਇਹ ਚੜੀ ਭੜੀ ਤੋਂ, ਤੇ ਤੁਹਾਡਾ ਕਿਹੜਾ ਪਿੰਡ ਆ? ਰੋਡਿਆਂ ਤੋਂ। ਕਿੰਨਾ ਕੁ ਇਹਦੀ ਮਾਂ ਥੱਲੇ ਦੁੱਧ? 17.5 ਕਿਲੋ ਦੁੱਧ।
ਆਹ ਦੂਜੇ ਨੰਬਰ ਤੇ ਆਇਆਗਾ।
ਬਹੁਤ ਸੋਹਣੀ ਬਣੀ ਹੋਈ ਆ।
ਦੇਖ ਸਕਦੇ ਹੋ ਤੁਸੀਂ, ਇਹ ਸ਼ਾਮ ਬਾਲਕੀਆ ਬੁੱਲ ਦਾ ਹੈਗਾ। ਬਹੁਤ ਜ਼ਿਆਦਾ ਸੋਹਣਾ ਕੱਟਾ ਹੈਗਾ। 125 ਕੱਟੇ ਚੋਂ ਨਿੱਤਰ ਕੇ ਆਇਆ ਵੀ ਦੂਜੇ ਨੰਬਰ ਤੇ।
14 ਕਿਲੋ, ਕਿਉਂਕਿ
ਬਾਡੀ ਦਾ ਢਾਂਚਾ ਇਹਦਾ ਬਹੁਤ ਚੰਗਾ ਹੈਗਾ।
ਇਹ ਪਹਿਲੇ ਸੂਏ ਦੀ, ਅੱਜ ਇਹਨਾਂ ਦਾ ਦੁੱਧ ਨਹੀਂ ਦੇਖਣਾ। ਇਹ ਖੂਬ ਇਸ 25 ਤਰੀਕ ਨੂੰ। ਤੁਹਾਡਾ ਕਿਹੜਾ ਇਲਾਕਾ? ਗਿੱਲ ਕੋਠੇ। ਕਿੰਨਾ ਕੁ ਦੁੱਧ ਆ ਇਹਦੀ ਮਾਂ ਥੱਲੇ? 16 ਕਿਲੋ, ਗਿੱਲ ਕੋਠੇ। ਸੋ ਇਹ ਵੱਡੀਆਂ ਕੱਟੀਆਂ ਨੇ। ਸੋ ਕੀ ਹਾਲ ਚਾਲ ਆ? ਤੇ ਕਿਵੇਂ ਆ ਤਿਆਰੀਆਂ?
ਕਿਹੜੇ ਕਿਹੜੇ ਮੇਲੇ ਲੈ ਗਏ ਸੀ ਪਹਿਲਾਂ?
ਵੀ ਦੋਸਤੋ, ਆਹ ਕੱਟਾ 125 ਕੱਟਿਆਂ ਚੋਂ ਤਿੱਤਰ ਕੇ ਆਇਆ ਤੀਜੇ ਨੰਬਰ ਤੇ। ਇਹ ਰੁਸਤਮੇ ਹਿੰਦ ਦਾ।
ਪਿੰਡ ਬਹਿਮਣ ਗੌਰ ਸਿੰਘ ਜੀ, ਇਹ ਤਲਵੰਡੀ ਸਾਬੋ ਤੋਂ।
ਇੱਧਰ ਹੀ ਰਹਿੰਦੇ ਹੋ ਕਿ ਬਾਹਰ ਹੀ? ਰੰਗ ਇੰਨਾ ਗੋਰਾ ਇੱਧਰਲੇ ਦਾ ਕਿਵੇਂ ਹੋ ਗਿਆ?
ਬਣਾ ਲਾ।
ਹੈ ਇਹ ਉਮਰ ਕਿੰਨੀ ਕਾ?
ਉਮਰ ਸਾਲ ਦੀ ਹੈ ਜੀ।
ਸਾਲ ਦੀ ਆ। ਪਹਿਲਾਂ ਵੀ ਸ਼ੋਆਂ ਤੇ ਜਾਂਦੇ ਹੋ?
ਨਹੀਂ ਨਹੀਂ, ਪਹਿਲਾ ਸ਼ੋਅ ਹੀ ਹੈ ਜੀ।
ਕੀ ਗੱਲ, ਇੰਨਾ ਲੇਟ ਕਾਹਤੋਂ ਹੋ ਗਏ?
ਲੇਟ ਬਸ ਪਹਿਲਾਂ ਪੁੱਠੇ ਕੰਮਾਂ 'ਚ ਫਿਰਦੇ ਰਹੇ, ਹੁਣ ਦੂਜੇ ਕੰਮਾਂ 'ਚ ਆਏ ਹਾਂ।
ਲੋ ਭਾਈ, ਇਹ ਗੱਲ ਤਾਂ ਪੱਕੀ ਹੋ ਗਈ, ਜਦੋਂ ਦੇ ਆ ਚੱਲਣ ਲੱਗਿਆ ਕਹਿੰਦੇ ਹੁਣ ਆਏ ਆ, ਬਥੇਰਾ ਕੁਛ ਕਰਕੇ ਦੇਖ ਲਿਆ। ਕਹਿੰਦੇ ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਈ ਜਾਣੇ, ਜੋ ਸੁੱਖ ਛੱਜੂ ਦੇ ਚੁਬਾਰੇ ਦਾ, ਨਾ ਬਾਲਕ ਨਾ ਬੁਖਾਰੇ ਦਾ, ਵੀ ਜਿਹੜਾ ਇੱਥੇ ਨਜ਼ਾਰਾ ਵਾ। ਮੈਂ ਪਰੇ ਉਰੇ ਹੋ।